Audio Jungle.
ਭਗਤਾਂ ਦੀ ਹਰ ਵੇਲੇ ਮਈਆ ਨਿਗਵਾਨੇ, ਜੈ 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 ਮਈਆ ਬੋਲੇ ਹਰ ਇੱਕ ਦੀ ਜ਼ੁਬਾਨੇ। ਭਗਤਾਂ ਦੀ ਹਰ ਵੇਲੇ ਮਈਆ ਨਿਗਵਾਨੇ, ਜੈ ਜੈ ਮਈਆ ਬੋਲੇ ਹਰ ਇੱਕ ਦੀ ਜ਼ੁਬਾਨੇ। ਤੂੰ ਹੀ ਗੱਜ ਕੇ ਜਗਾਰਾ ਲਾ ਦੇਵੇ, ਗੱਲ ਸੁਣ ਲੈ ਡਰਾਈਵਰਾ, ਮੈਨੂੰ ਮਈਆ ਦੇ ਦਰ ਤੇ ਪਹੁੰਚਾ ਦੇਵੇ, ਗੱਲ ਸੁਣ ਲੈ ਡਰਾਈਵਰਾ, ਮੈਨੂੰ ਮਈਆ ਦੇ ਦਰ ਤੇ ਪਹੁੰਚਾ ਦੇਵੇ, ਗੱਲ ਸੁਣ ਲੈ ਡਰਾਈਵਰਾ। ਔਖੀਆਂ ਨੇ ਘਾਟੀਆਂ ਤੇ ਰਾਵਾਂ ਨੇ ਹਨੇਰੀਆਂ, ਮਾਂ ਤੇਰੇ ਨਾਲ ਜ਼ਰਾ ਰੱਖੀ ਤੂੰ ਦਲੇਰੀਆਂ। ਔਖੀਆਂ ਨੇ ਘਾਟੀਆਂ ਤੇ ਰਾਵਾਂ ਨੇ ਹਨੇਰੀਆਂ, ਮਈਆ ਤੇਰੇ ਨਾਲ ਜ਼ਰਾ ਰੱਖੀ ਤੂੰ ਦਲੇਰੀਆਂ।
ਸਾਡੇ ਰਾਜਨ ਜੀ, ਰਾਜਨ ਸਟੂਡੀਓ ਵਾਲੇ, ਬਹੁਤ ਬਹੁਤ ਧੰਨਵਾਦ। ਨਾਲ ਰਿੰਕੂ ਜੀ ਉਹਨਾਂ ਦੇ ਬ੍ਰਦਰ, ਇਹਦਾ ਸਨਮਾਨ ਕਰਦੇ ਆ ਜੀ। ਹਾਂਜੀ, ਆਇਮਾ ਮੀਡੀਆ, ਅੱਛਾ, ਆਇਮਾ ਮੀਡੀਆ ਤੋਂ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਭੰਡਾਰੇ ਤੇ ਪਹੁੰਚਣ ਲਈ। ਇੱਕ ਛੋਟਾ ਜਿਹਾ ਸਨਮਾਨ ਸਾਡੇ ਸਰਬੱਤ ਦਾ ਭਲਾ ਟੀਮ ਵੱਲੋਂ, ਨਵਾਂ ਕੰਮ ਨਵੀਂ ਸੋਚ। ਜੈਕਾਰਾ ਸ਼ੇਰਾਂ ਵਾਲੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਲੋ ਜੀ, ਬੋਲ
ਜੈ ਮਾਂ ਚਿੰਤਪੁਰਨੀ ਦਾ, ਸੱਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਇੱਥੇ ਅਸੀਂ ਸਰਬੱਤ ਦਾ ਭਲਾ, ਨਵਾਂ ਕੰਮ ਨਵੀਂ ਸੋਚ ਜਗਰਾਉਂ ਤੋਂ, ਜੋ ਕਿ ਅੱਜ ਤੀਹ ਅਗਸਤ ਵਾਲੇ ਦਿਨ ਉਸ ਜਗਰਾਉਂ ਤੋਂ ਮਾਤਾ ਵੈਸ਼ਨੋ ਦੇਵੀ ਕਲੱਬ ਵੱਲੋਂ ਜੋ ਜਾਗਰਣ ਕਰਾਇਆ ਜਾਂਦਾ, ਛੱਤੀਵਾਂ ਵਿਸ਼ਾਲ ਜਾਗਰਣ, ਜੋ ਹਰ ਸਾਲ ਹੀ ਕਰਾਉਂਦੇ ਆ, ਬਹੁਤ ਹੀ ਵਿਸ਼ਾਲ ਜਾਗਰਣ ਹੁੰਦਾ। ਜਿਹੜੀ ਜਗਰਾਉਂ ਦੀ ਪਹਿਚਾਣ ਹੈ ਇੱਕ ਜਾਗਰਣ ਦੇ ਨਾਲ ਵੀ ਬਣ ਚੁੱਕੀ ਹੈ। ਜਿਹੜਾ ਚਿੰਤਪੁਰਨੀ ਜਾਗਰਣ ਹੁੰਦਾ, ਆਸੇ-ਪਾਸੇ ਪੰਜਾਬ ਦੇ ਵਿੱਚ ਬੜੀ ਦੂਰ ਦੂਰ ਤੱਕ ਜਗਰਾਉਂ ਦਾ ਨਾਮ ਇਸ ਜਾਗਰਣ ਦੇ ਕਰਕੇ ਵੀ ਆ ਰਿਹਾ। ਤੇ ਵੈਸੇ ਵੀ ਜਗਰਾਉਂ ਇੱਕ ਮਹਾਂਪੁਰਖਾਂ ਦੀ, ਪੀਰਾਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ। ਇਸ ਲਈ ਜਗਰਾਉਂ ਨੂੰ ਬੜੀ ਦੂਰ ਦੂਰ ਤੱਕ ਜਾਣਿਆ ਜਾਂਦਾ। ਅਸੀਂ ਵੀ ਉੱਥੇ ਇੱਕ ਛੋਟੇ ਜਿਹੇ ਵਸੀਕ ਰਹਿੰਦੇ ਹੋਏ ਸਰਬੱਤ ਦਾ ਭਲਾ, ਨਵਾਂ ਕੰਮ ਨਵੀਂ ਸੋਚ ਦੇ ਨਾਲ ਚੌਹਾਲ ਡੈਮ ਤੋਂ ਤਿੰਨ ਕਿਲੋਮੀਟਰ ਉੱਪਰ ਲੰਗਰ ਲਗਾਉਣ ਦੀ ਸਾਨੂੰ ਵੀ ਸੇਵਾ ਪ੍ਰਾਪਤ ਹੁੰਦੀ ਹੈ। ਉਸ ਮਹਾਰਾਣੀ ਵੱਲੋਂ ਆਸ਼ੀਰਵਾਦ ਮਿਲਦਾ ਕਿ ਜੋ ਕਿ ਸਾਡੀ ਸਾਰੀ ਟੀਮ ਵੱਲੋਂ ਤੁਸੀਂ ਦਿਖਾ ਵੀ ਸਕਦੇ ਹੋ, ਸਾਡੀ ਸਾਰੀ ਟੀਮ ਖੜੀ ਹੈ, ਸਾਡੀ ਸੋਨੂ ਜੀ, ਸਾਡੇ ਰਵੀ ਜੀ, ਸਾਡੇ ਚੇਤਨ ਜੀ, ਪ੍ਰਦੀਪ ਭਾਜੀ, ਸਾਡੇ ਚੱਡਾ ਜੀ, ਸਾਡੇ ਸ਼ਿਵਾ ਜੀ, ਸਾਡੇ ਰਾਹੁਲ ਜੀ, ਸਾਡੇ ਰਿਸ਼ਭ ਜੀ, ਇਹ ਸਾਡੀ ਸਾਰੀ ਟੀਮ, ਇਹ ਸਾਰੇ ਜਗਰਾਉਂ ਦੇ ਚਿਹਰੇ ਆ ਜੀ। ਤੁਸੀਂ ਦੇਖੋਗੇ ਵੀ ਮੈਂ ਨਹੀਂ ਮੰਨਦਾ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਇਹਨਾਂ ਦਾ ਚਿਹਰਾ ਦਿਖਦਾ ਹੀ ਰਹਿੰਦਾ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਖਾਸ ਕਰ ਸਾਡੇ ਗੋਲਡੀ ਭਾਜੀ ਤੇ ਸਾਡੇ ਚੈਨਲ ਵਾਲੇ Daily News Time, Punjab News channel, ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਇੱਥੇ ਆ ਕੇ ਸਾਡੇ ਵਰਗਿਆਂ ਦੇ ਵੀ, ਨਿਮਾਣਿਆਂ ਦੀ ਵੀ ਕੋਈ ਛੋਟੀ ਜਿਹੀ ਬਾਈਟ ਲਿੱਤੀ ਕਿ ਅਸੀਂ ਕੁਝ ਨਾ ਕੁਝ ਮੈਸੇਜ ਦੇ ਸਕੀਏ। ਸਾਡੇ ਜਗਰਾਉਂ ਦੇ ਵਿੱਚ ਵੀ ਭਾਜੀ ਥੋੜ੍ਹੇ ਸਮੇਂ ਦੇ ਵਿੱਚ ਹੀ ਅਸੀਂ ਨਵੇਂ ਨਵੇਂ ਕੰਮ ਕੀਤੇ। ਸਾਡੀ ਸਾਰੀ ਟੀਮ ਨੇ ਬੜੀਆਂ ਅੱਛੀਆਂ ਅੱਛੀਆਂ ਸੋਚਾਂ ਟੀਮ ਲਈ, ਸਾਡੇ ਸਰਬੱਤ ਦਾ ਭਲਾ ਟੀਮ ਕਲੱਬ ਲਈ ਬਹੁਤ ਅੱਛੇ ਅੱਛੇ ਵਿਚਾਰ ਲਿਆਂਦੇ, ਕਿਉਂਕਿ ਅਸੀਂ ਛੋਟੇ ਛੋਟੇ ਕੰਮ ਵੀ ਸਾਡਾ ਮਨ ਹੁੰਦਾ ਕਿ ਦੇਖੋ ਧਰਮ ਦਾ ਕੰਮ ਤਾਂ ਹੋਣਾ ਚਾਹੀਦਾ, ਇਹ ਮਨਾਹੀ ਨਹੀਂ ਹੋਣੀ ਚਾਹੀਦੀ ਕਿ ਧਰਮ ਦਾ ਕੰਮ ਨਾ ਕਰੋ, ਹੋਣਾ ਚਾਹੀਦਾ, ਪਰ ਉਹਦੇ ਵਿੱਚ ਹਲਕਾ ਜਿਹਾ ਬਜਟ ਥੱਲੇ ਲਿਆ ਕੇ, ਉਹਦੇ ਵਿੱਚ ਥੋੜ੍ਹਾ ਜਿਹਾ ਬਜਟ ਬਚਾ ਕੇ ਕਿ ਵੇਸਟ ਮਨੀ ਨਾ ਕਰਦੇ ਹੋਏ ਆਪਣੇ ਸ਼ਹਿਰ ਦੇ ਉੱਤੇ ਵੀ ਲਗਾਉਣਾ ਚਾਹੀਦਾ, ਕਿਉਂਕਿ ਜਿੱਥੇ ਆਪਾਂ ਰਹੇ ਹਾਂ, ਜਿੱਥੇ ਆਪਾਂ ਜੰਮੇ ਹਾਂ, ਜਿੱਥੇ ਆਪਾਂ ਖੇਡਣਾ, ਸਾਰਾ ਕੁਝ ਉੱਥੇ ਹੀ ਕਰਨਾ, ਆਪਾਂ ਕਾਰੋਬਾਰ ਕਰਨੇ। ਇਸ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਅਸੀਂ ਇਹ।
ਤਾਂ ਸਾਰਿਆਂ ਨੂੰ ਜੈ ਮਾਤਾ ਦੀ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਅਸੀਂ ਆਏ ਹਾਂ ਭਾਜੀ ਸਰਬੱਤ ਦਾ ਭਲਾ, ਨਵਾਂ ਕੰਮ ਨਵੀਂ ਸੋਚ ਇਹਨਾਂ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਬਹੁਤ ਹੀ ਵਧੀਆ ਟੀਮ ਦਾ ਵਰਕ ਹੈ। ਆ ਕੇ ਅਸੀਂ ਫੂਡ ਵੀ ਟੇਸਟ ਕੀਤਾ, ਪ੍ਰਸ਼ਾਦ ਮਹਾਮਾਈ ਦਾ, ਜੋ ਕਿ ਹੈ ਬਹੁਤ ਹੀ ਹਾਈਜੀਨਿਕ ਹੈ, ਬਹੁਤ ਹੀ ਸਾਫ਼ ਸੁਥਰੀ ਤਰੀਕੇ ਦੇ ਨਾਲ। ਤੁਸੀਂ ਦੇਖ ਸਕਦੇ ਹੋ ਪਿੱਛੇ ਵੀ ਸਨੈਕਸ ਇੱਕ ਸਾਈਡ ਤੇ ਹੈ, ਮੇਨ ਕੋਰਸ ਇੱਕ ਸਾਈਡ ਤੇ ਹੈ। ਬਹੁਤ ਹੀ ਸਾਫ਼ ਸਫਾਈ ਦੇ ਨਾਲ ਇਹਨਾਂ ਨੇ ਲਾਇਆ ਵਾ, ਬਹੁਤ ਹੀ ਅੱਛਾ ਟੇਸਟ ਹੈ। ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੇ ਵੀ ਇੱਥੋਂ ਲੰਘਦੇ ਨੇ, ਜ਼ਰੂਰ ਪ੍ਰਸ਼ਾਦ ਛਕ ਕੇ ਜਾਣ, ਬਹੁਤ ਹੀ ਆਨੰਦ ਦਾ ਮਾਣ।
Audio Jungle.